ਲਓ ਵੀ ਬਾਬੇ, ਆਪਾਂ ਨੂੰ ਸੀ ਐਸ ਸੀ ਪਾਇਲ ਤੋਂ ਇੱਕ ਪੇਸ਼ੈਂਟ ਰੈਫਰ ਪਿਆ ਸੀ, ਡਿਸਟ੍ਰਿਕਟ ਲੁਧਿਆਣਾ। ਪੋਇਜ਼ਨਿੰਗ ਦਾ ਪੇਸ਼ੈਂਟ ਆ। ਇਹਨਾਂ ਨੂੰ ਆਪਾਂ ਐਮਰਜੈਂਸੀ ਦੇ ਵਿੱਚੋਂ ਲਿਆ ਕੇ ਜੀ ਗੱਡੀ ਦੇ ਵਿੱਚ ਸ਼ਿਫਟ ਕੀਤਾ ਵਾ, ਬਹੁਤ ਹੀ ਧਿਆਨ ਦੇ ਨਾਲ, ਤਾਂ ਕੋਈ ਪੇਸ਼ੈਂਟ ਨੂੰ ਕੋਈ ਪਰੇਸ਼ਾਨੀ ਨਾ ਆ ਸਕੇ। ਪੇਸ਼ੈਂਟ ਨੂੰ ਸ਼ਿਫਟ ਕਰਕੇ ਆਪਾਂ ਉਹਨਾਂ ਦਾ ਚੈੱਕਅਪ ਕੀਤਾ, ਬੀ ਪੀ ਚੈੱਕ ਕੀਤਾ, ਪਲਸ ਚੈੱਕ ਕੀਤੀ, ਐਸ ਪੀ ਓ ਚੈੱਕ ਕੀਤੀ। ਤਾਂ ਜੋ ਇਹਨਾਂ ਦੀ ਆਕਸੀਜਨ ਲੈਵਲ ਦਾ ਪਤਾ ਲੱਗ ਸਕੇ। ਵਾਹਿਗੁਰੂ ਦੀ ਕਿਰਪਾ ਦੇ ਨਾਲ ਵੀਰ ਸਹੀ ਸਲਾਮਤ ਹਸਪੀਟਲ ਪਹੁੰਚ ਜੇ। ਬਹੁਤ ਹੀ ਸੀਰੀਅਸ ਪੇਸ਼ੈਂਟ ਆ, ਪੋਇਜ਼ਨਿੰਗ ਦਾ ਪੇਸ਼ੈਂਟ ਆ ਜੀ। ਇਹਨਾਂ ਦੀ ਵਾਈਫ ਇਹਨਾਂ ਨੂੰ ਪੁੱਛਦੀ ਪਈ ਆ। ਰਾਸਤੇ ਦੇ ਵਿੱਚ ਇੱਕ ਤਾਂ ਟਰੈਫਿਕ ਬਹੁਤ ਹੁੰਦਾ ਵਾ, ਕੋਈ ਵੀ ਰਾਸਤਾ ਨਹੀਂ ਦਿੰਦਾ, ਹੂਟਰ ਵੀ ਚੱਲਦਾ ਹੁੰਦਾ ਵਾ, ਹਾਰਨ ਵੀ ਵੱਜਦੇ ਹੁੰਦੇ ਵਾ, ਪੇਸ਼ੈਂਟ ਸੀਰੀਅਸ ਹੁੰਦਾ ਵਾ, ਰਾਸਤੇ ਦੇ ਵਿੱਚ ਬਹੁਤ ਪਰੇਸ਼ਾਨੀ ਆਉਂਦੀ ਆ। ਠੀਕ ਹੈ, ਕੋਈ ਵੀ ਐਂਬੂਲੈਂਸ ਨੂੰ ਰਾਸਤਾ ਦੇ ਕੇ ਖੁਸ਼ ਨਹੀਂ ਆ। ਐਂਬੂਲੈਂਸ ਨੂੰ ਰਾਸਤਾ ਮਿਲੂਗਾ ਤਾਂ ਆਪਾਂ ਸਟੇਬਲ ਪੇਸ਼ੈਂਟ ਨੂੰ ਹੋਸਪਿਟਲ ਪਹੁੰਚਾ ਸਕਾਂਗੇ। ਠੀਕ ਆ, ਪਲੀਜ਼ ਰਿਕੁਐਸਟ ਆ ਕਿ ਐਂਬੂਲੈਂਸ ਨੂੰ ਰਾਸਤਾ ਦਿਆ ਕਰੋ ਜਾ ਕੇ, ਤਾਂ ਜੋ ਆਪਾਂ ਪੇਸ਼ੈਂਟ ਨੂੰ ਸਹੀ ਸਲਾਮਤ ਹੋਸਪਿਟਲ ਲੈ ਕੇ ਜਾ ਸਕੀਏ, ਪੇਸ਼ੈਂਟ ਦੀ ਕੇਅਰ ਹੋ ਸਕੇ। ਡਿਸਟ੍ਰਿਕਟ ਲੁਧਿਆਣਾ ਸਿਵਲ ਹੋਸਪਿਟਲ ਲੈ ਕੇ ਆਏ ਸੀ ਪੇਸ਼ੈਂਟ ਨੂੰ। ਕਾਫੀ ਪੇਸ਼ੈਂਟ ਆ, ਬਹੁਤ ਜ਼ਿਆਦਾ ਲੋਕ ਪਰੇਸ਼ਾਨ ਆ। ਵਾਹਿਗੁਰੂ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।